ਅੱਜ ਗੁਰੂ ਗ੍ਰੰਥ ਸਾਹਿਬ ਦਾ ਜਿੱਥੇ ਸਰੂਪ ਆ, ਉੱਥੇ ਗੋਲੇ ਸਿੱਟੇ ਨੇ ਇਹਨਾਂ ਨੇ। ਆ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੇ ਗੋਲੇ ਸਿੱਟੇ ਨੇ ਬੰਦੀ ਸਿੰਘਾਂ ਦੇ। ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ, ਉੱਥੇ ਗੋਲੇ ਸਿੱਟੇ ਨੇ। ਜਿੱਥੇ ਸਿੰਘ ਬੈਠੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਰਹੇ ਨੇ। ਆਹ ਦੇਖੋ, ਸਾਡੇ ਗੁਰੂ ਗ੍ਰੰਥ ਸਾਹਿਬ ਤੇ। ਆਏ ਓਏ
ਸਾਹਿਬ ਦੇ।
ਆਹ ਦੇਖੋ।
ਆ ਗੁਰੂ ਗ੍ਰੰਥ ਸਾਹਿਬ ਦੇ।
ਬੇਨਤੀ ਹੈ, ਦੇਖੋ ਬਈ, ਗੁਰੂ ਮਹਾਰਾਜ ਦਾ ਸਰੂਪ ਪਿਆ ਆ। ਤੁਹਾਨੂੰ ਜਨਮਾਂ ਜਨਮਾਂ ਤੱਕ ਤੁਹਾਨੂੰ ਭੁਗਤਣਾ ਪਊਗਾ, ਤੁਹਾਡੀਆਂ ਨਸਲਾਂ ਨੂੰ ਭੁਗਤਣਾ।
ਅੱਖਾਂ ਮੱਚਦੀਆਂ।
ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਸਮਝਦੇ ਆ? ਅਸੀਂ ਖਾਲਸਾ ਰੂਪ ਆ, ਇਹ ਨਾ ਕਰੋ ਤੁਸੀਂ ਕੰਮ।
ਇਹ ਭੁਗਤਣਗੇ।
ਇਹ ਕੰਮ ਨਾ ਕੀਤਾ ਜਾਵੇ ਜਿੰਨਾ ਚਿਰ ਸਾਡੇ ਲੀਡਰਾਂ ਦਾ ਸਾਡੇ ਨਹੀਂ ਆਉਂਦਾ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ, ਵੀਰ ਜੀ, ਗੁਰੂ
ਆ ਅੱਧੇ ਹੋ ਗਏ ਓਏ।
ਸਾਨੂੰ ਗੋਲੇ ਨਾ ਚਲਾਏ।
ਹਾਏ ਓਏ।